ਨਮਸਕਾਰ ਦੋਸਤੋ, ਮੈਂ ਹਾਂ ਸੁਰਿੰਦਰ ਔਰ ਤੁਸੀਂ ਦੇਖਦੇ ਪਏ ਹੋ ਬਾਈ ਜੀ ਟੀਵੀ। ਪਰ ਮੈਂ ਅੱਜ ਤੁਹਾਡੇ ਸਾਹਮਣੇ ਇੱਕ ਬਾਈ ਜੀ ਟੀਵੀ ਦਾ ਪੱਤਰਕਾਰ ਨਾ ਹੋ ਕੇ ਆਪਣੇ ਜਿਹੜੇ ਪੁਰਾਣੇ ਟੀਚਰ ਰਹੇ ਆ, ਪੁਰਾਣੇ ਅਧਿਆਪਕ ਰਹੇ ਆ, ਜਿਹੜੇ ਕਿ ਸਾਡੇ ਲਈ ਕਹਿ ਸਕਦੇ ਹੋ ਕਿ ਸਮਾਜ ਦੀ ਸਿਰਜਣਾ ਦੇ ਇੱਕ ਸਤੰਭ ਸੀ, ਜਿਨ੍ਹਾਂ ਤੋਂ ਬਿਨਾਂ ਇੱਕ ਬਿਲਡਿੰਗ ਹੈ ਜਿਹੜੀ ਉਹਦਾ ਨਿਰਮਾਣ ਨਹੀਂ ਹੋ ਸਕਦਾ, ਉਹਨਾਂ ਸਿਰਮੌਰ ਸ਼ਖਸੀਅਤਾਂ ਨਾਲ ਮਿਲਾਉਣ ਜਾ ਰਿਹਾ ਤੁਹਾਨੂੰ ਮੈਂ, ਜਿਹੜੇ ਕਿ ਅੱਜ ਗਰੋਟਾ ਸਕੂਲ ਦੇ ਵਿੱਚ 150 ਸਾਲਾ ਇਸ ਦਾ ਮਨਾਇਆ ਗਿਆ, ਜੋ ਕਿ ਇਸ ਸਕੂਲ ਦੀ ਸਥਾਪਨਾ 1875 ਈਸਵੀ ਦੇ ਵਿੱਚ ਹੋਈ ਸੀ, ਜਿਸ ਨੇ ਕਿ ਆਪਣੇ ਇੰਡੀਆ ਦੀ, ਆਪਣੇ ਭਾਰਤ ਦੀ ਵੰਡ ਦਾ ਦੁਖਾਂਤ ਵੀ ਹੰਢਾਇਆ ਹੋਇਆ ਹੈ। ਔਰ ਇਸ ਸਕੂਲ ਨੇ ਦੇਖਿਆ ਕਿ ਇਸ ਤੋਂ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਇੱਥੋਂ ਆ ਨਿਕਲ ਕੇ ਗਈਆਂ ਔਰ ਜਿਨ੍ਹਾਂ ਨੇ ਕਾਫੀ ਨਾਮਣਾ ਖੱਟਿਆ। ਔਰ ਅਸੀਂ ਕਹਿ ਸਕਦੇ ਹਾਂ ਕਿ ਇਹ ਸਕੂਲ ਕਾਂਗਰਸ ਪਾਰਟੀ ਦੀ, ਕਾਂਗਰਸ ਦੀ ਜੋ ਕਿ ਉਤਪਤੀ ਆ, ਉਹਦੇ ਤੋਂ ਵੀ ਪਹਿਲਾਂ ਦੀ ਸਿਰਜਣਾ ਇਸ ਦੀ ਹੋਈ ਹੈ, ਇਸ ਸਕੂਲ ਦੀ ਸਥਾਪਨਾ ਹੋਈ ਹੈ। ਔਰ ਇੱਥੋਂ ਜੇ ਕਿ ਮੈਂ ਇਸ ਸਕੂਲ ਤੋਂ 88 ਦੇ ਵਿੱਚ, 1988 ਦੇ ਵਿੱਚ 10ਵੀਂ ਕੀਤੀ ਸੀ। ਉਸ ਤੋਂ ਪਹਿਲਾਂ 5 ਸਾਲ ਤੱਕ ਜਿਸ ਵੇਲੇ ਇੱਥੇ ਰਿਹਾ, ਉਸ ਵੇਲੇ ਸਾਡੇ ਅਧਿਆਪਕ ਜੋ ਕਿ ਉਸ ਵੇਲੇ ਹੈਡਮਾਸਟਰ ਜੀ ਸੀ, ਸਰਦਾਰ ਹਜੂਰਾ ਸਿੰਘ ਜੀ, ਜਿਨ੍ਹਾਂ ਦਾ ਕਿ ਇੱਕ ਸਾਡੇ ਮਨਾਂ ਦੇ ਵਿੱਚ ਉਸ ਵੇਲੇ ਖੌਫ ਹੁੰਦਾ ਸੀ, ਲੇਕਿਨ ਅੱਜ ਦੀ ਡੇਟ ਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਇੱਕ ਫਖਰ ਫੀਲ ਹੁੰਦਾ ਹੈ ਵੀ ਉਹਨਾਂ ਦੀ ਸੇਧ ਦੇ ਵਿੱਚ ਚੱਲ ਕੇ ਆਪਾਂ ਜਿਹੜੇ ਆ ਆਪਣੀ ਜ਼ਿੰਦਗੀ ਤੋਂ ਕਾਫੀ ਸੰਤੁਸ਼ਟ ਨਜ਼ਰ ਆਉਂਦੇ ਆ, ਜਿਸ ਦਾ ਕਿ ਐਜੂਕੇਸ਼ਨ ਦਾ ਰੋਲ ਹੈ ਜਿਹੜਾ ਹੋਣਾ ਚਾਹੀਦਾ ਹੈ, ਜਿੱਥੇ ਮੋਰਲ ਐਜੂਕੇਸ਼ਨ ਦੇਣ ਦੇ ਵਿੱਚ ਇਹਨਾਂ ਨੇ ਸਾਨੂੰ ਕੋਈ ਬਹੁਤ ਵੱਡੀ ਹੈ ਜਿਹੜੀ ਇੱਕ ਰੋਲ ਅਦਾ ਕੀਤਾ, ਜਿਹਦਾ ਕਿਤੇ ਨਾ ਕਿਤੇ ਨਾ ਚਾਹੁੰਦਿਆਂ ਹੋਇਆ ਵੀ ਸਾਡੀ ਜ਼ਿੰਦਗੀ ਦੇ ਵਿੱਚ ਦਿੱਖ ਹੈ ਜਿਹੜੀ ਨਜ਼ਰ ਆਉਂਦੀ ਹੈ ਔਰ ਇਹ ਸਭ ਇਹਨਾਂ ਦੀ ਬਦੌਲਤ ਹੀ ਹੈ। ਔਰ ਉਹਨਾਂ ਦੇ ਨਾਲ ਮੈਂ ਮਿਲਾਨ ਜਾ ਰਿਹਾ, ਜੋ ਕਿ ਉਹ ਆਪਣੀ ਇੰਟਰੋਡਕਸ਼ਨ ਵੀ ਕਰਵਾਉਣਗੇ, ਜਦੋਂ ਕਿ ਉਹ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ। ਉਹ ਇੱਕ ਬਹੁਤ ਵੱਡੇ, ਉਹਨਾਂ ਨੇ ਕਾਫੀ ਵੱਡੇ ਲੇਖਕ ਨੇ, ਕਾਫੀ ਕਿਤਾਬਾਂ ਵੀ ਲਿਖੀਆਂ ਨੇ। ਹਾਂਜੀ, ਹਾਂਜੀ, ਸਭ ਤੋਂ ਪਹਿਲਾਂ ਸਰ ਚਰਨ ਵੰਦਨਾ ਤੁਹਾਨੂੰ, ਔਰ ਮੈਂ ਚਾਹਾਂਗਾ ਕਿ ਸਾਡੀ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਉਹਨਾਂ ਨੂੰ ਕੋਈ ਆਪਣੇ ਤੋਂ ਸੰਦੇਸ਼ ਦਿਓ ਜੀ।
ਮੈਂ ਹਜ਼ੂਰਾ ਸਿੰਘ, ਰਿਟਾਇਰਡ ਪ੍ਰਿੰਸੀਪਲ ਕੇਂਦਰੀ ਵਿਦਿਆਲਿਆ, Ex headmaster, Government High School Gharota.
ਜੀ ਬੋਲਿਓ ਸਰ।
ਮੈਂ ਬੱਚਿਆਂ ਨੂੰ
ਮੈਂ ਸਾਨੂੰ ਕਹਾਂਗਾ ਕਿ ਜੋ ਖੜਕਾ ਦੜਕਾ ਉਸ ਵੇਲੇ ਸੀ ਆਵਾਜ਼ ਦੇ ਵਿੱਚ, ਉਸੇ ਹੀ ਖੜਕੇ ਦੜਕੇ ਦੇ ਵਿੱਚ ਬੋਲਣ ਤੇ ਕਿਤੇ ਮੈਨੂੰ ਬਹੁਤ ਜ਼ਿਆਦਾ ਮਜ਼ਾ ਆਏਗਾ ਜੀ।
ਗੱਲ ਇਹ ਆ ਭਈ ਬੱਚੇ ਰੱਬ ਰੂਪ ਨੇ, ਪਰਮਾਤਮਾ ਇਹਨਾਂ ਦੇ ਵਿੱਚ ਵਸਦਾ। ਇਹ ਚਲਦੇ ਫਿਰਦੇ ਮੰਦਰ ਮਸਜਿਦ ਗੁਰਦੁਆਰੇ ਨੇ। ਅਗਰ ਇਹਨਾਂ ਦੀ ਸੇਵਾ ਅਸੀਂ ਕਰਾਂਗੇ, ਇਹਨਾਂ ਨੂੰ ਚੰਗੀ ਤਰ੍ਹਾਂ ਪੜ੍ਹਾਵਾਂਗੇ, ਇਹਨਾਂ ਦੀ ਇੱਜ਼ਤ ਮਾਣ ਕਰਾਂਗੇ ਤੇ ਪਰਮਾਤਮਾ ਵੀ ਖੁਸ਼ ਹੁੰਦਾ। ਜੇ ਬਿਲਕੁਲ ਅਸੀਂ ਕਹੀਏ ਵੀ ਮੰਦਰ ਮਸਜਿਦ ਮੱਥੇ ਟੇਕ ਕੇ ਤੇ ਇਹਨਾਂ ਦੇ ਨਾਲ ਬੇਇੱਜ਼ਤੀ ਵੀ ਕਰੀਏ, ਫਿਰ ਕੁਝ ਨਹੀਂ ਹੋਣਾ। ਇਹਨਾਂ ਦੀ ਸੇਵਾ ਕਰਕੇ ਮੈਂ ਬਹੁਤ ਕੁਝ ਪਾਇਆ ਔਰ ਹਾਲੇ ਵੀ ਪਾ ਰਿਹਾ ਔਰ ਹਾਲੇ ਤੱਕ ਵੀ ਯਾਦ ਕਰਦੇ ਨੇ। ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਮੇਰੀ ਪਹਿਚਾਨ ਹੈ। ਔਰ ਪੂਰੇ ਹਿੰਦੁਸਤਾਨ ਦਾ ਵੀ ਮੈਂ ਡਾਇਰੈਕਟਰ ਰਿਹਾ। ਮਤਲਬ ਮੈਂ ਹੁਣ ਕਿਉਂਕਿ ਰਿਟਾਇਰ ਹੋ ਗਿਆ, ਲੇਕਿਨ ਮੈਂ ਵਿਹਲਾ ਨਹੀਂ ਬਹਿੰਦਾ। ਮੈਂ ਕੁਛ ਨਾ ਕੁਛ ਪੰਜਾਬੀ ਮਾਂ ਦੀ ਬੋਲੀ ਦੇ ਝੋਲੀ ਦੇ ਵਿੱਚ ਕੁਛ ਨਾ ਕੁਛ ਆਪਣਾ ਯੋਗਦਾਨ ਪਾਉਂਦਾ ਰਹਿੰਦਾ। ਮੇਰੀਆਂ 35 ਕਿਤਾਬਾਂ ਛਪ ਚੁੱਕੀਆਂ ਔਰ 15 ਕਿਤਾਬਾਂ ਛਪਣੀਆਂ ਦਿੱਤੀਆਂ ਆ। ਹੋਰ ਵੀ ਮੈਂ ਹਰ ਸਾਲ ਲਿਖਦਾ ਰਹਿੰਦਾ, ਬੱਚਿਆਂ ਦੇ ਵਾਸਤੇ ਹੀ ਲਿਖਦਾ। ਇਹ ਬੱਚਿਆਂ ਦਾ ਹੀ ਆਸ਼ੀਰਵਾਦ ਹੈ, ਇਹ ਬੱਚਿਆਂ ਤੋਂ ਹੀ ਇਹ ਸਿੱਖਿਆ, ਜਿਸ ਕਰਕੇ ਇਹਨਾਂ ਬੱਚਿਆਂ ਦੇ ਵਿੱਚ ਸਭ ਕੁਝ ਹੈ। ਇਸ ਕਰਕੇ ਸਾਨੂੰ ਇਹਨਾਂ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ। ਔਰ ਮੇਰਾ ਮਾਤਾ ਪਿਤਾ ਨੂੰ ਵੀ ਇਹ ਕਹਿਣਾ ਹੈਗਾ ਕਿ ਬੱਚਿਆਂ ਨੂੰ ਕਦੇ ਵੀ ਨੈਗੇਟਿਵ ਸੋਚਣੀ ਨਹੀਂ ਕਰਨੀ, ਮਤਲਬ ਨਾ ਪੱਖੀ ਨਹੀਂ ਰੱਖਣਾ, ਹਾਂ ਪੱਖੀ ਹੀ ਰੱਖਣਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਵਿਰਾਮ ਕਰਾਂ। ਧੰਨਵਾਦ ਬਹੁਤ।
ਧੰਨਵਾਦ ਜੀ। ਸਰ, ਇਸੇ ਤਰ੍ਹਾਂ ਨਾਲ ਸਾਡੇ ਉਸ ਵੇਲੇ ਦੇ ਸਾਇੰਸ ਮਾਸਟਰ ਸੰਤੋਸ਼ ਮਹਾਜਨ ਜੀ, ਔਰ ਜਿਨ੍ਹਾਂ ਦੇ ਪਿਤਾ ਜੀ ਇਸ ਸਕੂਲ ਨੂੰ ਬਹੁਤ ਵੱਡੀ ਦੇਣ ਆ ਉਹਨਾਂ ਦੀ, GL Mahajan ਜੀ, ਜੋ ਕਿ ਉਸ ਵੇਲੇ ਪਾਰਟੀਸ਼ਨ ਤੋਂ ਪਹਿਲਾਂ ਇਸ ਸਕੂਲ ਦੇ ਹੈਡਮਾਸਟਰ ਸਨ, ਔਰ ਆਪਾਂ ਉਹਨਾਂ ਇਸ ਵੇਲੇ ਉਹ ਤਾਂ ਮੌਜੂਦ ਨਹੀਂ, ਲੇਕਿਨ ਇਸ ਵੇਲੇ ਜੋ ਸਾਡੇ ਸੰਤੋਸ਼ ਮਹਾਜਨ ਜੀ ਆ, ਮਾਸਟਰ ਸੰਤੋਸ਼ ਮਹਾਜਨ ਜੀ, ਜਿਨ੍ਹਾਂ ਤੋਂ ਆਪਾਂ ਸਾਇੰਸ ਦੀ ਸਿੱਖਿਆ ਉਸ ਵੇਲੇ ਗ੍ਰਹਿਣ ਕੀਤੀ ਸੀ, ਉਹਨਾਂ ਨਾਲ ਵੀ ਮਿਲਾਉਂਦੇ ਜੀ। ਧੰਨਵਾਦ ਸਰ। ਪਹਿਲਾਂ ਤਾਂ ਸਭ ਤੋਂ ਪਹਿਲਾਂ ਚਰਨ ਵੰਦਨਾ ਤੁਹਾਨੂੰ, ਔਰ ਮੈਂ ਚਾਹਾਂਗਾ ਕਿ ਆਪਣੇ ਉਸ ਵੇਲੇ ਦੀ ਜੋ ਸਿੱਖਿਆ ਸਾਨੂੰ ਦਿੱਤੀ ਹੈ, ਉਸੇ ਤਰ੍ਹਾਂ ਦੀ ਸਿੱਖਿਆ ਸਾਡੇ ਆਉਣ ਵਾਲੇ ਬੱਚੇ ਆ ਜਿਹੜੇ, ਉਹਨਾਂ ਨੂੰ ਵੀ ਦਿੱਤੀ ਜਾਏ।
ਮੈਂ ਸੰਤੋਸ਼ ਕੁਮਾਰ ਮਹਾਜਨ, ਰਿਟਾਇਰਡ ਪ੍ਰਿੰਸੀਪਲ, ਇਸ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ghrota ਵਿਖੇ 150 ਸਾਲਾ ਮਨਾਉਣ ਲਈ ਅਸੀਂ ਇਕੱਠੇ ਹੋਏ ਹਾਂ। ਬੜੀ ਖੁਸ਼ੀ ਦਾ ਮੌਕਾ ਹੈ ਔਰ ਇਹ ਸਾਨੂੰ ਪੁਰਾਣੀਆਂ ਯਾਦਾਂ ਵੱਲ ਲੈ ਕੇ ਜਾਂਦੇ ਹੈ, ਜਦੋਂ ਮੇਰੇ ਪਿਤਾ ਜੀ ਇਸ ਸਕੂਲ ਵਿੱਚ 1948 'ਚ ਹੈਡਮਾਸਟਰ ਬਣੇ, 1952 ਵਿੱਚ ਇਹ ਡਿਸਟ੍ਰਿਕਟ ਬੋਰਡ ਹਾਈ ਸਕੂਲ ਬਣਿਆ ਔਰ 1968 ਤੱਕ ਉਹਨਾਂ ਨੇ ਇੱਥੇ ਸੇਵਾ ਕੀਤੀ। ਸਾਡਾ ਸਾਰਾ ਬਚਪਨ ਇਹ ਬੋਹੜ ਦੇ ਬ੍ਰਿਕਸ਼ ਦੇ ਥੱਲੇ ਗੁਜ਼ਰਿਆ ਔਰ ਬੱਚਿਆਂ ਦੇ ਵਿੱਚ ਇੰਨੀ ਸ਼ਰਧਾ ਭਾਵਨਾ ਹੁੰਦੀ ਸੀ ਕਿ ਬੱਚੇ ਖਾਲ ਤੋਂ ਪਾਰ ਜਾ ਕੇ ਉੱਥੋਂ ਸਰਾਟ ਲਿਆ ਕੇ ਇੱਥੇ ਸ਼ੈੱਡਾਂ ਬਣਾਈਆਂ ਗਈਆਂ। ਔਰ ਪਿਤਾ ਜੀ ਇਤਨੇ ਜ਼ਿਆਦਾ ਸਮਰਪਿਤ ਸਨ ਕਿ ਸਕੂਲ ਟਾਈਮ ਤੋਂ ਬਾਅਦ ਵੀ ਬੱਚਿਆਂ ਨੂੰ ਪੜ੍ਹਾਉਂਦੇ ਰਹਿੰਦੇ ਸੀ, ਉਹਨਾਂ ਨੂੰ ਬਾਅਦ 'ਚ ਵੀ ਖਿਡਾਉਂਦੇ ਸੀ। ਔਰ ਉਹਦਾ ਨਤੀਜਾ ਸੀ ਕਿ ਉਹ ਬੱਚੇ ਬਾਅਦ 'ਚ ਵੀ ਜ਼ਿੰਦਗੀ ਜਿੱਥੇ ਮਿਲੇ, ਉਹ ਹਮੇਸ਼ਾ ਚਰਨ ਬੰਦਨਾ ਕਰਕੇ ਜਾਂ ਆਸ਼ੀਰਵਾਦ ਲੈ ਕੇ ਹੀ ਜਾਂਦੇ ਸੀ। ਇਹਨਾਂ ਵਿੱਚ ਪ੍ਰਿੰਸੀਪਲ ਕਰਨ ਸਿੰਘ ਮਨਹਾਸ SD college ਦੇ, ਉਹ ਜਦੋਂ ਵੀ ਮਿਲਦੇ ਸੀ ਤੇ ਉਹ ਆਪਣੇ ਪਰਿਵਾਰ ਨੂੰ ਉਤਰ ਕੇ ਸਾਰਿਆਂ ਨੂੰ ਕਹਿੰਦੇ ਸੀ ਵੀ ਇਹਨਾਂ ਦੇ ਉਹਨਾਂ ਜਿਹੜਾ ਉਹਨਾਂ ਨੇ ਇੱਥੇ ਸ਼ੁਭ ਕੰਮ ਕੀਤੇ, ਉਹਦਾ ਨਤੀਜਾ ਹੈ ਕਿ ਮੈਂ ਔਰ ਮੇਰੀ ਪਤਨੀ ਸ਼੍ਰੀਮਤੀ ਪ੍ਰੇਮਲਤਾ ਮਹਾਜਨ ਜੀ ਨੂੰ ਵੀ ਇਸ ਸਕੂਲ ਦੇ ਵਿੱਚ ਸੇਵਾ ਕਰਨ ਦਾ ਮੌਕਾ। ਪਹਿਲਾਂ ਮੈਂ ਸਾਇੰਸ ਮਾਸਟਰ ਸੀ ਔਰ ਬਾਅਦ ਵਿੱਚ ਮੈਂ ਲੈਕਚਰਰ ਕਮਰਸ ਜਿਹੜਾ ਇਸ ਸਕੂਲ ਦੇ ਵਿੱਚ ਸੇਵਾਵਾਂ ਦਿੱਤੀਆਂ। ਸਾਨੂੰ ਪਿਤਾ ਜੀ ਦੇ ਸਮੇਂ ਤੋਂ ਓਨੈਸਟੀ, ਡੈਡੀਕੇਸ਼ਨ ਔਰ ਸਮਾਜ ਸੇਵਾ ਔਰ ਦੇਸ਼ ਭਗਤੀ, ਇਹ ਚੀਜ਼ਾਂ ਸਾਨੂੰ ਵਿਰਾਸਤ 'ਚ ਮਿਲੀਆਂ ਔਰ ਇਹੋ ਚੀਜ਼ਾਂ ਜਿਹੜੀਆਂ ਨੇ ਅਸੀਂ ਸਮਾਜ ਦੇ ਵਿੱਚ ਲੈ ਕੇ ਗਏ ਹਾਂ। ਅੱਜ ਵੀ ਅਸੀਂ ਸਮਾਜ ਦੀ ਸੇਵਾ ਕਰ ਰਹੇ ਹਾਂ ਔਰ ਉਸ ਦਾ ਨਤੀਜਾ ਇਹ ਹੈ ਕਿ ਮਾਨ ਸਨਮਾਨ ਜਿਹੜਾ ਉਹ ਆਪਣੇ ਆਪ ਹੀ ਮਿਲਦਾ ਹੈ। ਸਾਡੇ ਹੱਥ ਸਿਰਫ ਜਿਹੜੀ ਹੈ ਸਮਾਜ ਦੀ ਸੇਵਾ ਹੀ ਹੈ, ਉਹਨਾਂ ਦਾ ਭਲਾ ਹੈ। ਬੱਚਿਆਂ ਦੀ ਵਿੱਚ ਇੱਕ ਸੰਦੇਸ਼ ਮੇਰਾ ਹੈ ਕਿ ਡਿਸਪਲਿਨ ਚ ਰਹੋ, ਮਿਹਨਤ ਕਰੋ, ਲਕਸ਼ਯ ਤੇ ਹਰ ਵੇਲੇ ਧਿਆਨ ਰੱਖੋ। ਦੁਨੀਆ ਦੀ ਤੁਹਾਨੂੰ ਕੋਈ ਤਾਕਤ ਜਿਹੜੀ ਹੈ ਉਹ ਨੀਚਾ ਨਹੀਂ ਦਿਖਾ ਸਕਦੀ। ਸ਼ਿਵ ਖੇੜਾ ਦੀ ਕੋਟੇਸ਼ਨ ਬੜੀ ਜ਼ਬਰਦਸਤ ਹੈ, "You can win", ਉਸਨੇ ਕਿਤਾਬ ਲਿਖੀ ਹੈ, ਉਹਦੇ ਵਿੱਚ ਉਹ ਕਹਿੰਦਾ ਹੈ, "Successful people don't do different things, they do things differently." ਕਾਮਯਾਬ ਲੋਕ ਕੋਈ ਅਲੱਗ ਸਾਡੇ ਨਾਲੋਂ ਨਹੀਂ ਕੰਮ ਕਰਦੇ, ਪਰ ਉਹਨਾਂ ਦਾ ਕੰਮ ਕਰਨ ਦਾ ਅੰਦਾਜ਼ ਅਲੱਗ ਹੁੰਦਾ ਹੈ। ਇਸ ਕਰਕੇ ਉਹ ਜੀਵਨ ਚ ਰਾਈਜ਼ ਕਰਦਾ। ਔਰ ਇਸ ਸਕੂਲ ਨੂੰ ਮਾਣ ਹੈ ਕਿ ਇਸ ਸਕੂਲ ਦੇ ਬੱਚੇ ਜਿਹੜੇ ਨੇ ਦੁਨੀਆ ਦੇ ਨਕਸ਼ੇ ਦੇ ਉੱਤੇ ਜਿਹੜੇ ਨੇ ਉਹ ਛਾਏ ਹੋਏ ਨੇ ਔਰ ਆਸ ਕਰਨਾ ਹੈ ਕਿ ਇਹ ਬੱਚੇ ਜਿਹੜੇ ਇਹ ਪ੍ਰੇਰਨਾ ਲੈ ਕੇ ਜੀਵਨ 'ਚ ਤਰੱਕੀ ਕਰਨਗੇ ਔਰ ਸਮਾਜ ਦੇ ਵਿੱਚ ਆਪਣੀ ਸੇਵਾ ਜਿਹੜੀ ਹੈ ਉਹ ਜਾਰੀ ਰੱਖਣਗੇ। ਸਮਾਜ ਹੈ ਤੇ ਅਸੀਂ ਹਾਂ।
ਇਸ ਤਰ੍ਹਾਂ ਨਾਲ ਸਾਡੇ ਉਸ ਸਮੇਂ ਅਧਿਆਪਕ ਰਹੇ ਮੈਡਮ ਪ੍ਰੇਮਲਤਾ ਮਹਾਜਨ ਜੀ, ਔਰ ਉਸ ਵੇਲੇ ਇੰਗਲਿਸ਼ ਦੇ ਟੀਚਰ ਸਨ, ਨਾਲ ਸਾਨੂੰ SST ਵੀ ਪੜ੍ਹਾਉਂਦੇ ਸਨ ਔਰ ਉਹਨਾਂ ਦੀਆਂ ਵੀ ਸੇਵਾਵਾਂ ਸਾਨੂੰ ਮਿਲੀਆਂ, ਜਿਨ੍ਹਾਂ ਦੇ ਸਦਕਾ ਅੱਜ ਆਪਾਂ ਇਸ ਸਮਾਜ ਦੇ ਵਿੱਚ ਇੱਕ ਚੰਗਾ ਜੀਵਨ ਜਾਪਣਾ ਜਿਹੜਾ ਕਰਦੇ ਪਏ ਹਾਂ। ਸਭ ਤੋਂ ਪਹਿਲਾਂ ਚਰਨ ਵੰਦਨਾ ਜੀ, ਮੈਡਮ ਆਪਣੇ ਨੂੰ ਚਰਨ ਵੰਦਨਾ ਕਹਿ ਰਿਹਾ ਮੈਂ। ਔਰ ਆਪਾਂ ਚਾਹੁੰਦੇ ਹਾਂ ਕਿ ਸਾਡੇ ਆਉਣ ਵਾਲੇ ਬੱਚਿਆਂ ਨੂੰ ਵੀ ਸਾਨੂੰ ਫਿਰ ਤੋਂ ਕੋਈ ਹੈ ਜਿਹੜੀ ਸਿੱਖਿਆ ਜਿਹੜੀ ਦਿੱਤੀ ਜਾਵੇ, ਪੋਜ਼ੀਟਿਵ ਸਿੱਖਿਆ ਦਿੱਤੀ ਜਾਵੇ, ਜੋ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਡਿਲੀਵਰ ਕਰ ਪਾਈਏ।
ਮੈਂ ਪ੍ਰੇਮ ਮਹਾਜਨ, 80 'ਚ ਮੇਰੀ ਮੈਰਿਜ ਹੋਈ ਔਰ ਮੈਰਿਜ ਤੋਂ ਬਾਅਦ ਮੈਂ ਇਸ ਸਕੂਲ ਦੇ ਵਿੱਚ ਸਰਵਿਸ ਕੀਤੀ। 2000 ਤੱਕ ਮੈਂ ਇਸ ਸਕੂਲ ਦੇ ਵਿੱਚ ਰਹੀ ਔਰ ਇਸ ਸਕੂਲ ਦੇ ਵਿੱਚ ਮੈਂ ਪੂਰੀ ਮਿਹਨਤ ਲਗਨ ਦੇ ਨਾਲ ਪੜ੍ਹਾਇਆ, ਕਿਉਂਕਿ ਮੇਰੇ ਦਿਮਾਗ ਵਿੱਚ ਇੱਕ ਗੱਲ ਹੁੰਦੀ ਸੀ ਕਿ ਜੇ ਅਸੀਂ ਬੱਚਿਆਂ ਨੂੰ ਨਾ ਪੜ੍ਹਾਇਆ ਤਾਂ ਸਾਡੇ ਆਪਣੇ ਬੱਚੇ ਕੁਝ ਨਹੀਂ ਬਣਨਗੇ। ਉਹਦਾ ਸਿੱਟਾ ਇਹ ਹੈ ਕਿ ਅੱਜ ਮੈਂ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਮਿਲੀ ਹਾਂ, ਸਾਰੇ ਬੜੇ ਅੱਛੇ ਅੱਛੇ ਪੋਸਟਾਂ ਤੇ ਹੈ ਔਰ ਸਾਰੇ ਝੁੱਕ ਕੇ ਪ੍ਰਣਾਮ ਕਰਦੇ ਪਏ ਹੈ ਔਰ ਮਨ ਨੂੰ ਇੰਨੀ ਖੁਸ਼ੀ ਹੋ ਰਹੀ ਹੈ ਕਿ ਵਾਕਈ ਕਿ ਜੇ ਬੱਚਿਆਂ ਨੂੰ ਮਿਹਨਤ, ਲਗਨ, ਇਮਾਨਦਾਰੀ ਦੇ ਨਾਲ ਪੜ੍ਹਾਇਆ ਹੋਏ, ਉਹ ਬੱਚੇ ਅੱਜ ਵੀ ਉਨੀ ਰਿਸਪੈਕਟ ਕਰਦੇ ਆ। ਇਹ ਕਹਿਣਾ ਗਲਤ ਹੈ ਕਿ ਬੱਚੇ ਰਿਸਪੈਕਟ ਨਹੀਂ ਕਰਦੇ ਟੀਚਰ ਦੀ। ਬੱਚਿਆਂ ਨੂੰ ਜੇਕਰ ਆਪਣੇ ਬੱਚਿਆਂ ਦੀ ਤਰ੍ਹਾਂ ਪੜ੍ਹਾਇਆ ਹੋਏ ਔਰ ਦਿਮਾਗ ਵਿੱਚ ਰੱਖਿਆ ਹੋਏ ਕਿ ਜੇ ਅਸੀਂ ਇਹਨਾਂ ਬੱਚਿਆਂ ਨੂੰ ਨਹੀਂ ਪੜ੍ਹਾਵਾਂਗੇ ਤਾਂ ਸਾਡੇ ਬੱਚੇ ਕੁਝ ਨਹੀਂ ਬਣਨਗੇ, ਤਾਂ ਫਿਰ ਉਹ ਬੱਚੇ ਹਮੇਸ਼ਾ ਆਪਣੇ ਬੱਚਿਆਂ ਦੀ ਤਰ੍ਹਾਂ ਇੱਜ਼ਤ ਕਰਨਗੇ। ਹੁਣ ਅੱਜ ਮੇਰੇ ਦੋ ਬੱਚੇ ਹੈ, ਬੇਟੀ ਗਾਇਨੀਕੋਲੋਜਿਸਟ ਹੈ, ਬੇਟਾ IIT engineer ਆ ਔਰ ਮੈਨੂੰ ਇਹ ਲੱਗਦਾ ਹੈ ਕਿ ਇਸ ਪਿੰਡ ਵਿੱਚ ਉਹ ਬੱਚੇ ਪੜ੍ਹ ਕੇ ਤਾਂ ਇਹਨਾਂ ਬੁਲੰਦੀਆਂ ਤੱਕ ਪਹੁੰਚਿਆ, ਕਿਉਂਕਿ ਇਹ ਬੱਚਿਆਂ ਦੀਆਂ ਬੈਸਟ ਵਿਸ਼ਿਜ਼ ਮੇਰੇ ਨਾਲ ਸੀ। ਧੰਨਵਾਦ।
ਇਸ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਸ ਵੇਲੇ ਆਪਣੇ ਜਿਹੜੇ ਅਧਿਆਪਕ ਨੇ ਉਹਨਾਂ ਦੇ ਸਿੱਖਿਆ ਦੇਣ ਦੇ ਵਿੱਚ ਵੀ ਨਿਗਾਰ ਆ ਗਿਆ, ਕਿਉਂਕਿ ਜੇ ਆਪਾਂ ਕਹਿੰਦੇ ਹਾਂ ਵੀ ਕਿਤੇ ਨਾ ਕਿਤੇ ਜੇ ਸਮਾਜ ਦੇ ਵਿੱਚ ਆਪਾਂ ਜੇ ਪੋਜ਼ੀਟਿਵ ਸੰਦੇਸ਼ ਦਿੱਤਾ ਹੈ ਔਰ ਬੱਚੇ ਆ ਜਿਹੜੇ ਆਪਾਂ ਅਗਰ ਸਹੀ ਤਰੀਕੇ ਨਾਲ ਜਿਹੜੇ ਬੱਚੇ ਉਸ ਵੇਲੇ ਪੜ੍ਹਾਏ ਨੇ ਤੇ ਆਪਣੇ ਬੱਚੇ ਆਟੋਮੈਟਿਕਲੀ ਜ਼ਿੰਦਗੀ ਦੇ ਵਿੱਚ ਮੱਲਾਂ ਮਾਰਨਗੇ।
ਤੇ ਆਪਾਂ ਇਸੇ ਤਰ੍ਹਾਂ ਇਸ ਵੇਲੇ ਆਪਣੇ ਤਰਸੇਮ ਮਾਸਟਰ ਜੀ, ਤਰਸੇਮ ਨਾਥ ਜੀ, ਜੋ ਕਿ ਉਹਨਾਂ ਦਾ ਇੱਕ ਬੜਾ ਇੱਕ ਨਾਮਣਾ ਉਹਨਾਂ ਖੱਟਿਆ ਹੋਇਆ ਇਸ ਸਕੂਲ ਦੇ ਵਿੱਚ। ਉਹਨਾਂ ਦਾ ਪੜ੍ਹਾਉਣ ਦਾ ਅੰਦਾਜ਼ ਹੀ ਬਹੁਤ ਅਲੱਗ ਸੀ। ਉਹਨਾਂ ਨੇ ਤਾਂ ABC ਵੀ ਅਗਰ ਬੱਚਿਆਂ ਨੂੰ ਪੜ੍ਹਾਉਣੀ ਹੈ ਤੇ ਗਲ ਦੇ ਵਿੱਚ ਹਾਰ ਪਾ ਪਾ ਕੇ, ABC ਦੇ ਹਾਰ ਬਣਾ ਬਣਾ ਕੇ, ਉਸ ਵੇਲੇ ਉਹਨਾਂ ਦੀ ਐਕਟੀਵਿਟੀ ਇਸ ਤਰ੍ਹਾਂ ਦੀ ਹੁੰਦੀ ਸੀ। ਉਸ ਵੇਲੇ ਸਾਨੂੰ ਲੱਗਦਾ ਸੀ ਕਿ ਇਹ ਕਿਤੇ ਨਾ ਕਿਤੇ ਬੇਕਾਰ ਹੈ, ਪਰ ਨਹੀਂ, ਉਸ ਵੇਲੇ ਜੋ ਛਾਪ ਇਹਨਾਂ ਨੇ ਛੱਡੀ, ਉਹ ਇੱਕ ਅਣਮੁੱਲੀ ਛਾਪ ਸੀ। ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਚਰਨ ਵੰਦਨਾ ਜੀ। ਹਾਂਜੀ ਸਰ, ਤੁਸੀਂ ਵੀ ਕੋਈ ਸੰਦੇਸ਼ ਦਿਓ ਜੀ।
ਮੈਂ ਆਪਣੇ ਸਟੂਡੈਂਟ ਦਾ ਬੜਾ ਧੰਨਵਾਦੀ ਹਾਂ ਕਿ ਉਹ ਸਾਨੂੰ ਦੁਬਾਰਾ ਕੁਝ ਕਹਿਣ ਲਈ ਮਜਬੂਰ ਕਰ ਰਹੇ ਹਨ। ਸੋ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ। ਸੋ ਮੈਨੂੰ 72 ਸਾਲ ਤੋਂ ਬਾਅਦ ਵੀ ਇਹੀ ਲੱਗਾ ਕਿ better it would be if I remain student throughout life. ਸੋ ਮੈਂ ਜਦੋਂ ਵਿਨੋਬਾ ਭਾਵੇ ਨੇ ਸਾਡੇ ਪਿੰਡ ਵਿੱਚ ਫੇਰੀ ਲਾਈ, ਸੋ ਮੈਂ ਉਹਨਾਂ ਦੀ ਇੱਕ ਜਿਹੜਾ ਭਜਨ ਇਹ ਸ਼ੈੱਡ ਦੇ ਪਿੱਛੇ ਉਹਨਾਂ ਨੇ ਜਦੋਂ ਚਰਖਾ ਕੱਤਿਆ, ਉੱਥੇ ਜਿਹੜਾ ਉਹਨਾਂ ਸਾਨੂੰ ਭਜਨ ਸੁਣਾਇਆ, ਅਸ਼ੀਰਵਾਦ ਦਿੱਤਾ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ। ਉਹ ਕੀ ਆ? ਅਕਸ਼ਰ ਓਮ ਅਨਾਦਿ ਅਪਾਰ, ਅਕਸ਼ਰ ਓਮ ਅਨਾਦਿ ਅਪਾਰ, ਜਗਤ ਪਿਤਾ ਸਭ ਕੇ ਆਧਾਰ, ਸਭ ਕੇ ਆਧਾਰ, ਸਭ ਕੇ ਆਧਾਰ, ਸਭ ਕੇ ਆਧਾਰ, ਸਭ ਕੇ ਆਧਾਰ। धरती तल में, नव मंडल में, मस्त पवन में, पावक जल में, व्यापक हो तुम हे करतार, व्यापक हो तुम हे करतार। अक्षर ओम अनादि अपार, अनादि अपार, अनादि अपार। सबको कर्मों का फल देते, रिश्वत तुम ना किसी से लेते, रिश्वत तुम ना किसी से लेते। शुद्ध न्याय तेरा सरकार, शुद्ध न्याय तेरा सरकार। अक्षर ओम अनादि अपार। कोष तुम्हारा खुला निरंतर पाते भोजन कीड़ी कुंजर। तुम सम कौन दयालु उदार, तुम सम कौन दयालु उदार। आखिरी लाइन है, पावन वेद अमृत की धारा, की प्रदान ऋषियों के द्वारा, की प्रदान ऋषियों के द्वारा, हैं तेरे अनगिनत उपकार। जगत पिता सबके आधार, सबके आधार, सबके आधार।
ਇਸ ਤਰ੍ਹਾਂ ਨਾਲ ਇਹਨਾਂ ਨੇ ਸਾਨੂੰ ਆਪਣੇ ਸਾਡੇ ਜਿਹੜੇ ਪੁਰਾਣੇ ਟੀਚਰ ਹੈ, ਇਹਨਾਂ ਨੇ ਸਾਨੂੰ ਗਦਗਦ ਕਰਤਾ ਹੈ ਔਰ ਪੁਰਾਣੀਆਂ ਯਾਦਾਂ ਸਾਡੀਆਂ ਬਿਲਕੁਲ ਤਾਜ਼ਾ ਹੋ ਗਈਆਂ। ਤੇ ਇਸ ਦੇ ਨਾਲ ਆਪਣੇ ਉਸ ਸਮੇਂ ਦੇ ਸਾਡੇ ਟੀਚਰ ਜਿਹੜੇ ਕਿ ਇਸ ਵੇਲੇ ਭਗਵਾਧਾਰੀ ਹੋ ਗਏ ਨੇ, ਮਾਸਟਰ ਪੂਰਨ ਚੰਦ ਜੀ, ਔਰ ਉਹਨਾਂ ਦੇ ਨਾਲ ਵੀ ਉਹਨਾਂ ਦੇ ਵੀ ਦੋ ਸ਼ਬਦ ਇਸ ਤੇ ਸ਼ੁਭ ਘੜੀ ਦੇ ਉੱਤੇ, ਜੋ ਕਿ 150 ਸਾਲਾ ਇਸ ਵੇਲੇ ਸਕੂਲ ਦੇ ਵਿੱਚ ਮਨਾਇਆ ਜਾ ਰਿਹਾ, ਇਸ ਵੇਲੇ ਉਹਨਾਂ ਦਾ ਵੀ ਆਸ਼ੀਰਵਾਦ ਪ੍ਰਾਪਤ ਕਰਾਂਗੇ। ਸਭ ਤੋਂ ਪਹਿਲਾਂ ਚਰਨ ਵੰਦਨਾ ਮਾਸਟਰ ਜੀ। ਹਾਂਜੀ, ਤੁਸੀਂ ਵੀ ਦੋ ਸ਼ਬਦ ਜੀ। ਛੱਡ ਦਿਓ, ਛੱਡ ਦਿਓ, ਕੋਈ ਨਹੀਂ, ਕੋਈ ਨਹੀਂ, ਛੱਡ ਦਿਓ, ਕੋਈ ਨਹੀਂ।
ਮੈਂ ਇਸ ਸਕੂਲ ਦਾ ਸਟੂਡੈਂਟ ਵੀ ਰਿਹਾ, ਇੱਥੇ ਪੜ੍ਹਿਆ ਹਾਂ ਔਰ ਇੱਥੇ ਹੀ ਮੈਂ ਟੀਚਰ ਲੱਗਾ ਰਿਹਾ। ਮੇਰੇ ਸਾਥ ਮਾਸਟਰ ਹਜ਼ੂਰਾ ਸਿੰਘ ਜੀ, ਮਾਸਟਰ ਤਰਸੇਮ ਸਿੰਘ ਜੀ, ਮਾਸਟਰ ਆਪਣੇ ਸੰਤੋਖਪਾਲ ਜੀ, ਇਕੱਠੇ ਨੌਕਰੀ ਕੀਤੀ ਅਸੀਂ ਇੱਥੇ। ਤੇ ਮੈਂ 24 ਸਾਲ ਸਕੂਲ ਕੀਤੀ, ਸਰਵਿਸ ਕੀਤੀ ਆ ਔਰ ਬੱਚਿਆਂ ਨੂੰ ਅਸੀਂ ਮਿਲਦੇ ਆ। ਮੈਂ ਅਜੇ ਵੀ ਸਕੂਲ ਆਉਂਦਾ ਰਿਹਾ, ਬੱਚਾ ਬੜਾ ਮਾਣ ਕਰਦੇ ਨੇ, ਮੈਂ ਇਸ ਵੇਲੇ ਖੁਸ਼ ਹਾਂ।
ਬਸ ਇਹ ਹੀ ਇੱਜ਼ਤ ਅੱਜ ਦੀ ਡੇਟ ਦੇ ਵਿੱਚ ਕਿਤੇ ਨਾ ਕਿਤੇ ਆਪਣੇ ਇਸ ਮੌਕੇ ਦੇ ਜਿਹੜੇ ਟੀਚਰ ਆ, ਬੱਚਿਆਂ ਦੇ ਵਿੱਚ ਇਸ ਤਰ੍ਹਾਂ ਦੀ ਬਣੀ ਰਵੇ ਕਿ ਉਹੀ ਰਿਸਪੈਕਟ ਜੋ ਕਿ ਉਸ ਸਮੇਂ ਦੇ ਟੀਚਰਾਂ ਨੂੰ ਇਸ ਵੇਲੇ ਦਿੱਤੀ ਜਾਂਦੀ ਆ ਪੁਰਾਣੇ ਬੱਚਿਆਂ ਦੁਆਰਾ, ਪੁਰਾਣੇ ਉਹਨਾਂ ਦੇ ਸਟੂਡੈਂਟਾਂ ਦੁਆਰਾ, ਐਸੇ ਤਰ੍ਹਾਂ ਦੀ ਇੱਜ਼ਤ ਆ ਜਿਹੜੀ ਉਹ ਅੱਗੇ ਜਿਹੜੇ ਆ ਰਹੇ ਬੱਚੇ ਆ, ਇਹ ਵੀ ਆਪਣੇ ਅਧਿਆਪਕਾਂ ਨੂੰ ਦਿੰਦੇ ਰਹਿਣ। ਇਸ ਦੇ ਨਾਲ ਹੀ ਮੈਂ ਬਾਈ ਜੀ ਟੀਵੀ ਤੋਂ ਸੁਰਿੰਦਰ, ਕੈਮਰਾਮੈਨ ਜੋਜੋ ਕੌਸ਼ਲ ਦੇ ਨਾਲ।